नोदी मदद करनी ससुरालिया पई महंगी पड़ोसिया ने की मारपीट पटियाला पंजाब पंजाब विच कानून व्यवस्था से एक बार फिर सवाल खड़े हो रहे हैं पटियाला दे नेड़ले पिंड बहादुरगढ़ विच एक घटना सामने आई है जिथे एक पड़ोसी वालों एक ब्याहित औरत नाल छेड़खानी करने का दोष लगाया गया है जदो नूर इनिश की इलाका निवासिया अनुसार पीड़ित परिवार ने पुलिस लापरवाही का दोष लाया है खिलाफ सख्त कारवाई की मांग की है मामला और सुरक्षा कानूनी प्रबंधा ना के चिंता का विशा बन गया है ਜੀ ਕਿਵੇਂ ਦੀ ਕਾਰਵਾਈ ਚਾਹੁੰਦੇ ਮੈਂ ਕਾਰਵਾਈ ਇਹ ਚਾਹਣਾ ਜੀ ਕਿਉਂਕਿ ਮੇਰੇ ਘਰਦਿਆਂ ਨੂੰ ਵੀ ਬਹੁਤ ਜ਼ਿਆਦਾ ਉਹ ਹੈ ਜੀ ਡਰ ਆਈ ਕਿਉਂਕਿ ਕੁਝ ਵੀ ਕਰ ਸਕਦੇ ਆ ਇਹ ਵੱਡੇ ਨਸ਼ਾ ਤਸਕਰ ਨੇ ਜੀ ਇਹਨਾਂ ਦਾ ਭੁੱਕੀ ਫੀਮ ਦਾ ਬਹੁਤ ਵੱਡਾ ਵਪਾਰ ਹੈ ਇਹਨਾਂ ਦਾ ਐਨਡੀਪੀਐਸ ਦੇ ਇਹਨਾਂ ਦੇ ਪਰਚੇ ਚੱਲ ਰਹੇ ਨੇ ਜੀ ਇਹਨਾਂ ਸਾਰਿਆਂ ਦੇ ਪਰਚੇ ਚੱਲ ਰਹੇ ਨੇ ਪਿੰਡੋਂ ਭੱਜ ਕੇ ਬਹਾਦਰਗੜ੍ਹ ਹਲੇ 12 ਸਾਲ ਹੋਏ ਆ ਜੀ ਇਹਨਾਂ ਨੂੰ ਬਸੇ ਨੂੰ ਇਹਨਾਂ ਨੇ ਸਾਰਾ ਬਹਾਦਰਗੜ੍ਹ ਭੁੱਕੀ ਫੀਮ ਚਿੱਟੇ ਤੇ ਲਾ ਰੱਖਿਆ ਜੀ ਪਟੇਹਾ ਦੇ ਮਹੱਲੇ ਚ ਚਿੱਟਾ ਸ੍ਰੀਆਮ ਵਿਕਰਿਆ ਜੀ ਇਹ ਵਿੱਚ ਦੇਣ ਵਾਲੇ ਆ ਜੀ ਉਹ ਵੇਚਣ ਵਾਲੇ ਨੇ ਜੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖਤਰਾ ਸੀ ਜੀ ਮੈਂ ਪਹਿਲਾਂ ਵੀ ਬਿਆਨ ਲਿਖਾਏ ਸੀ ਮੇਰੇ ਘਰਦਿਆਂ ਨੇ ਤੇ ਅੱਜ ਮੈਨੂੰ ਇਕੱਲੇ ਨੂੰ ਫੜ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਜੀ ਮੇਰੇ ਗੁੱਜੀਆਂ ਸੱਟਾਂ ਮਾਰੀਆਂ ਜੀ ਉਹਨਾਂ ਨੇ ਰੋੜਾਂ ਸੀ ਤੇ ਉਹਨਾਂ ਕੋਲ ਵੀ ਕਿਰਚਾਂ ਸੀ ਮੇਰੇ ਕੋਲ ਵੀ 491 ਇੱਕ ਦੇਸੀ ਕੱਟਾ ਸੀ ਜੀ ਜਦੋਂ ਪਬਲਿਕ ਇਕੱਠੀ ਹੋਈ ਉਹਨਾਂ ਨੇ ਦੇਸੀ ਕੱਟਾ ਲੁਕੋ ਲਿਆ ਜੀ ਉਹਨਾਂ ਕੋਲ ਵੀ 2 ਨੰਬਰ ਦਾ ਸਲਾਈ ਇਹ ਨਾਮ ਹੈ ਜੀ ਕੋਮਲ ਕੀ ਮਾਮਲਾ ਕੀ ਹੈ ਜੀ ਤੁਹਾਣਾ ਜਿਹੜੇ ਐਡਮਿਟ ਹੋਏ ਨੇ ਤੁਹਾਡੇ ਕਾਰਜਾਂ ਦੇ ਤੇ ਤੁਹਾਡੇ ਕੀ ਲੱਗਦੇ ਹੈ ਜੇ ਨੇੜੀ ਜੀ ਜਿਹੜੇ ਅੰਦਰ ਨੂੰ ਮੇਰੇ ਸੱਸ ਨੇ ਇੱਕ ਮੇਰੇ ਸੋਹਰਾ ਜੀ ਨੇ ਇਹ ਮੇਰੇ ਹਸਬੰਡ ਨੇ ਸੰਦੀਪ ਇਹਨਾਂ ਦੇ ਨਾਲ ਜੀ ਕੁੱਟਮਾਰ ਹੋਈ ਆ ਸੱਤ ਦੇ ਅੱਠ ਦਿਨ ਪਹਿਲਾਂ ਮੇਰੇ ਸੱਸ ਸੋਹਰੇ ਨਾਲ ਕੁੱਟਮਾਰ ਹੋਈ ਸੀ ਉਹਨਾਂ ਨੇ ਮੈਨੂੰ ਉਦੋਂ ਧਮਕੀ ਦਿੱਤੀ ਸੀ ਵੀ ਜੇ ਤੁਸੀਂ ਕੁਝ ਵੀ ਕੀਤਾ ਅਸੀਂ ਤੁਹਾਡੇ ਹਸਬੰਡ ਨੂੰ ਵੀ ਮਾਰ ਦਾਂਗੇ ਉਹੀ ਗੱਲ ਹੋਈ ਕੱਲੇ ਕੰਮ ਲਾਣ ਗਏ ਹੋਏ ਸੀਗੇ ਇਹਨਾਂ ਉੱਤੇ ਵੀ ਸ਼ਾਮ ਵੀ 7 ਵਜੇ ਹਮਲਾ ਹੋਇਆ ਇਹਨਾਂ ਦੇ ਕਿਰਚਾ-ਕੁਰਚਾ ਮਾਰੀਆਂ ਗਈਆਂ, ਰੋੜਾ ਮਾਰੀ ਗਈਆਂ, ਇਹਨਾਂ ਦੇ ਬਹੁਤ ਜ਼ਖਮੀ ਕੀਤਾ ਗਿਆ ਇਹਨਾਂ ਨੂੰ। ਕੀ ਕੰਮ ਕੀ ਕਰਦੇ ਆ ਤੁਹਾਡੇ ਘਰ ਵਾਲੇ? ਇਹ ਰੇੜੀ ਚਲਾਣੇ ਆ ਜਿੱਦਿਹੜੀ ਲਾਣੇ ਆ। ਤੇ ਤੁਹਾਡੇ ਮਜ਼ਰਾਂ ਦੀ ਸਾਰੇ ਸਾਸੂ ਮਾਰੀ ਓ ਮਮਾ ਕਿ세 ਦੇਖ ਕੇ ਕੰਮ ਲੱਗੇ ਹੋਏ ਸੀਗੇ ਉਹਨਾਂ ਨੇ ਕੀ ਹੈ ਕਾਰਨ ਕਾਰਨ ਕਰਨ ਦਾ ਕਾਰਨ ਸਰ ਇਹ ਹੈ ਕਿ ਜਦੋਂ ਮੈਂ ਵਿਆਹੀ ਹੋਈ ਆਈ 3 ਸਾਲ ਤੋਂ ਇਹਨਾਂ ਨੇ ਮੇਰੇ ਨਾਲ ਛੇੜਖਾਨੀ ਕਰਦੇ ਸੀ ਇਹ ਨਾਲ ਵਾਲੇ ਗਵਾਂਢੀ ਉਹਨਾਂ ਸਾਡਾ ਬੇੜਾ ਨੀਵਾ ਉਹਨਾਂ ਦੇ ਘਰ ਉੱਚੇ ਨੇ ਉਹ ਉੱਤੇ ਚੜ ਕੇ ਚਿਵਾਰੇ ਤੇ ਮੇਰੇ ਨਾਲ ਛੇੜਖਾਨੀ ਕਰਨਾ ਕਦੇ ਇਹਨਾਂ ਨੇ ਬਜਰੀ ਮਾਰਨਾ ਕਦੇ ਇਹਨਾਂ ਨੇ ਮੇਰੇ ਤੋਂ ਨੰਬਰ ਮੰਗਣਾ ਜਦੋਂ ਮੈਂ ਇਹਨਾਂ ਨੂੰ ਨੰਬਰ ਦੇਣ ਤੋਂ ਮੋਨਾ ਕੀਤਾ ਤਾਂ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਜੇ ਤੂੰ ਨੰਬਰ ਨਾ ਦੇ ਤਾਂ ਅਸੀਂ ਤੇਰੇ ਘਰ ਵਾਲੇ ਨੂੰ ਮਾਰ ਦਾਂਗੇ ਤੁਸੀਂ ਜਾਣਦੇ ਹੋ ਉਹਨਾਂ ਨੂੰ ਹਾਂਜੀ ਜਾਣਦੇ ਹੋ ਪਹਿਲਾਂ ਵੀ ਜਾਣਦੇ ਸੀ ਵਿਆਹ ਤੋਂ ਪਹਿਲਾਂ ਨਹੀਂ ਜੀ ਕਦੇ ਵੀ ਨਹੀਂ ਬਤ ਤੁਹਾਨੂੰ ਛੇੜ ਕਾ ਨਹੀਂ ਤੇ ਛੇੜਚੜ ਕਰਦੇ ਸੀ ਹਾਂਜੀ ਤੇ ਉਹ ਰੰਜਿਸ਼ ਨੂੰ ਇਹਨਾਂ ਨੂੰ ਕੁਟ ਮਾਰ ਕੇ ਚਿੱਤ ਹਾਂਜੀ ਤੇ ਕਿੰਨੀ ਵਾਰ ਹੋ ਚੁੱਕਿਆ ਹੈ ਮਾਮਲਾ ਇਹ ਮਾਮਲਾ ਜਦੋਂ ਮੈਂ ਵਿਆਹ ਹੀ ਸੀ ਕਾਫੀ ਵਾਰ ਮੰਮੀ ਡੈਡੀ ਨੇ ਇਹਨਾਂ ਨਾਲ ਗੱਲ ਕੀਤੀ ਵੀ ਕਿਉਂ ਛੇੜਦੇ ਆ ਘਰੇ ਵੀ ਜਾ ਕੇ ਆਏ ਉਹਨਾਂ ਦੇ ਸਮਝਾਇਆ ਚਲੋ ਪਹਿਲਾਂ ਵਿੱਚ ਨੂੰ ਰੁਕ ਗਏ ਸੀਗੇ ਹੁਣ 1 ਸਾਲ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ ਬੋਲ ਚਾਲ ਬੰਦ ਹੋ ਗਈ ਸੀ ਇਸੇ ਕੱਲ ਪਿੱਛੇ ਲੜਾਈ ਪਿੱਛੇ ਫਿਰ ਇਹਨਾਂ ਨੇ 12 ਤਰੀਕ ਸ਼ਾਮੀ 8 ਵਜੇ ਮੰਮੀ ਡਾਡੀ ਤੇ ਹਮਲਾ ਕਰਤਾ ਜਦੋਂ ਕੋਈ ਘਰੇ ਨਹੀਂ ਸੀਗਾ ਕਿੰਨੇ ਲੋਕ ਆਏ ਸੀ ਇਸ ਕੱਟੂ-ਕੱਟ 7-8 ਜਣੇ ਸੀਗੇ ਜੀ ਕੀ ਕੀ ਫੜਿਆ ਸੀ ਇਹਨਾਂ ਨੇ ਰੋੜਾਂ ਸੀਗੀ ਗੱਤਰੇ ਵਾਲੀ ਕਿਰਪਾਨ ਸੀ ਇਹਨਾਂ ਕੋਲ ਡੰਡੇ ਸੀਗੇ ਕੜਾ ਮਾਰੇ ਇਹਨਾਂ ਨੇ ਮੰਮੀ ਦੇ ਕੰਨ ਦੀ ਹੱਡੀ ਤੇ ਇਹਨਾਂ ਕੋਲ ਹਥਿਆਰ ਵੋ ਸੀਗੇ ਤੁਹਾਡੇ ਘਰ ਵਾਲੇ ਨੂੰ ਤੇ ਹਮਲਾ ਹੋਇਆ ਹਾਂਜੀ ਇਹਨਾਂ ਕੋਲ ਇੱਕ ਦੇਸੀ ਕੱਟਾ ਵੀ ਲਾਰਖਾ ਇਹਨਾਂ ਨੇ ਹਾਂਜੀ ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜਦ ਤੁਹਾਡੇ ਘਰ ਵਾਲੇ ਨੂੰ ਕੁੱਟ ਮਾਰਿਆ ਇਹ ਕੱਲ ਸ਼ਾਮੀ 7 ਵਜੇ ਦੀ ਵਾਰਦਾਤ ਹੈ ਜੀ ਤੇ ਇਹਨਾਂ ਨੇ ਕੰਪਲੇਨ ਲਿਖਾਈ ਹੈ ਹਾਂਜੀ ਅਸੀਂ ਸਿੱਧਾ ਥਾਣੇ ਗਏ ਸੀ ਥਾਣੇ ਵਾਲਿਆਂ ਨੇ ਨਹੀਂ ਲਿਖਿਆ ਸਿੱਧਾ ਆਟੋ ਕਰਵਾ ਕੇ ਇਹਨੂੰ ਹੋਰੇ ਭੇਜਦਾ ਹਸਪੀਟਲ ਨਹੀਂ ਤੁਹਾਡੇ ਮਦਰ ਦੀ ਹੈ ਮਲਗ ਵਗੈਰਾ ਕਟਾਈ ਹੈ ਹਾਂਜੀ ਕੀ ਕਹਿੰਦੇ ਹੋ ਕਿਦਾਂ ਦੀ ਇਨਸਾਫ ਦੀ ਗੱਲ ਸਾਨੂੰ ਇਨਸਾਫ ਚਾਹੀਦਾ ਕਿਉਂਕਿ ਹਲੇ ਵੀ ਉਹ ਸਾਨੂੰ ਧਮਕੀਆਂ ਦੇ ਰਹੇ ਆ ਵੀ ਅਸੀਂ ਇਹਨਾਂ ਨੂੰ ਮਾਰ ਕੇ ਹੀ ਸਿੱਟਣਾ ਸਾਨੂੰ ਇਨਸਾਫ ਚਾਹੀਦਾ ਉਹ ਨਸ਼ਾ ਵੇਚਦੇ ਆ ਉਹਨਾਂ ਤੇ ਪਰਚੇ ਵੀ ਚੱਲ ਰਹੇ ਨੇ ਉਹ ਚਿੱਟਾ ਸਾਡੇ ਘਰੇ गिर ਕੇ ਸਾਨੂੰ ਵੀ ਫਸਾ ਸਕਦੇ ਆ ਸਾਨੂੰ ਇਨਸਾਫ ਚਾਹੀਦਾ ਕੀ ਨਾਮ ਹੈ ਇਹਨਾਂ ਦੇ ਜਿਹੜੇ ਹਮਲਾ ਕਰਨਾ ਸੀ ਜਾਣਦੇ ਹੋ ਕੰਮ ਹਾਂਜੀ ਪਹਿਲਾ ਹਜੂਰਾ ਸਿੰਘ ਦੂਜਾ ਜਗਤਾਰ ਸਿੰਘ ਉਹਨਾਂ ਦਾ ਭਾਣ ਜਵਿੰਦਰ ਉਹਨਾਂ ਦੀ ਵਾਈਫ ਬੇਵੀ ਉਹਨਾਂ ਦਾ ਛੋਟਾ ਬੇਟਾ ਸ਼ਰਨ ਉਹਨਾਂ ਦਾ ਬ੍ਰਦਰ ਗੁਲਜ਼ਾਰ ਇੱਕ ਬਾਬਾ ਗੁਰਮੀਤ ਸਿੰਘ ਕੀ ਕੀ ਕੰਮ ਕਰਦੇ ਆ ਸਾਰੇ ਇਹ ਸਾਰੇ ਜੀ ਇੱਕ ਇਹਨਾਂ ਦੀ ਛੋਟੀ ਜੀ ਕਰਿਆਨੇ ਦੀ ਦੁਕਾਨ ਆ ਹੋਰ ਇਹਨਾਂ ਦਾ ਕੋਈ ਨਹੀਂ ਬਾਕੀ ਇਹਨਾਂ ਦਾ ਸਿਰਫ ਨਸ਼ੇ ਦਾ ਕੰਮ ਹੈ ਮੈਂ ਤੁਹਾਨੂੰ ਜਿੱਦਾਂ ਕਹ ਰਿਹਾ 3 ਸਾਲ ਤੋਂ ਹੋ ਗਿਆ ਛੇੜਖਾਣੀ ਕਰਦੇ ਕਦੀ ਕਦੀ ਪੁਲਸ ਵੀ ਤੁਸੀਂ ਇਤਲਾ ਨਹੀਂ ਦਿੱਤੀ ਸਰ ਇਹਨਾਂ ਦੇ ਘਰੇ ਉਹ ਵਾਰੀ ਸਮਝਾਣਗੇ ਸਮਝ ਗਏ ਸੀ ਤੁਹਾਨੂੰ ਦੱਸ ਤਾਂ ਰਹੀ ਆ ਸਰ 1 ਸਾਲ ਤੋਂ ਜ਼ਿਆਦਾ ਹੋਰ ਕਰਨ ਲੱਗਿਆ ਤਾਂ ਜਦੋਂ ਤੋਂ ਅਸੀਂ ਬੋਲਚਾਲ ਬੰਦ ਕੀਤੀ ਐ ਉਲਛਾਈ ਸੀ ਬਿਆਨ ਲੈਣ ਤੁਹਾਡੇ ਹਾਂਜੀ ਮੰਮੀ ਮੰਮੀ ਦੇ ਲੱਗੇ ਗਏ ਬਾਕੀ ਹੋਰ ਕਿਸੇ ਦਿਨ ਲੱਗੇ ਨਹੀਂ ਗਏ ਮੁੜ ਕੇ ਆਏ ਨਹੀਂ 4 ਦਿਨ ਬਾਅਦ ਵੈਸੇ ਹੀ ਬਿਆਨ ਲੈਣਾ ਹੈ ਮੁੜ ਕੇ ਫੇਰ ਨਹੀਂ ਆਏ ਅੱਜ 8 ਦਿਨ ਹੋ ਗਏ ਜੀ ਠੀਕ ਕੀ ਨਾਮ ਹੈ ਜੀ ਮੇਰਾ ਨਾਮ ਐਸੀ ਬਲਜਿੰਦਰ ਸਿੰਘ ਚਾਰ ਚੌਕੀ ਭਦਰਗੜ 127 ਇੱਕ ਪੀਕ ਕਲੋਨੀ ਇੱਕ ਮਾਮਲਾ ਹੋਇਆ ਕੁੱਟ ਮਾਰਦਾ ਇੱਕ ਬਹੂ ਰਾਣੀ ਨੂੰ ਛੇੜਦੇ ਸੀ ਗਵੰਡੀ ਤੇ ਉਹ ਮਨਾ ਕਰਨ ਤੇ ਉਹਨਾਂ ਨੂੰ ਪਿਆ ਮਹਿੰਗਾ ਸਰ ਹਸਪੀਟਲ ਤੋਂ ਐਡ ਵੀ ਗਏ ਮਾਮਲਾ ਕੀ ਹੈ 12 7 25 ਦੀ ਗੱਲ ਹੈ ਜੀ ਲੜਾਈ ਝਗੜਾ ਹੋਇਆ ਸੀ ਉਹਨਾਂ ਗਵੰਡੀਆਂ ਨਾਲ ਅਜੋਰਾ ਸਿੰਘ ਜਗਤਾਰ ਸਿੰਘ ਜੱਗਾ ਵਗੈਰਾ ਉਹਦੇ ਲੜਕੇ ਸੀ ਉਹ ਬਿਆਨ ਮੁਤਾਬਕ ਉਹਨਾਂ ਨੇ ਲਖਿਆ ਸੀ ਉਤੋਂ ਗੀਟੇ ਰੋੜੇ ਮਾਰਦੇ ਸੀ ਉਹਨਾਂ ਪਰਿਵਾਰ ਨੂੰ ਤੇ ਉਹਨਾਂ ਦੇ ਕਰਾਜ ਉਹਨਾਂ ਬੈਸਭਾਜੀ ਹੋਈ ਕੁੱਟਮਾਰ ਕੀਤੀ ਇਹਨਾਂ ਦੇ ਕੋ ਬਾਅਦ ਪੜਤਾਲ ਮਕਦਮਾ ਦਰਜ ਕੀਤਾ ਇਹਨਾਂ ਦੇ ਕੱਲ 515 ਨੰਬਰ ਮਕਦਮਾ ਆਣਾ ਸਦਰਪਟਿਆਲ ਜੀ ਕਿਤਨੇ ਲੋਕ ਦੇ ਨਾਮ ਤੇ ਹੋਏ ਆ ਜੀ 8 ਜਣੇ ਕੀ ਕੀ ਨਾਮ ਹੈ ਜੀ ਨਾਮ ਇਹਨਾਂ ਚਕਤਾਰ ਸਿੰਘ ਜੱਗਾ ਹਜੂਰਾ ਸਿੰਘ ਬਿੰਦਰ ਗੁਰਪ੍ਰੀਤ ਵਗੈਰਾ ਲੜਕੀਆਂ ਨੇ ਤਿੰਨ ਚਾਰ ਔਰਤਾਂ ਨੇ ਨਗਲਾ ਮੁਕਰ ਮਦਰ ਜੀ ਕਿਤਨੀ ਕੋ ਸੱਟ ਮਾਰੀ ਹੈ ਸਰ ਕਿਸ ਚੀਜ਼ ਤੇ ਕੋਈ ਜੀ ਸੱਟ ਤਾਂ ਬਲੰਟ ਸੀ ਜੀ ਇਹਨਾਂ ਦੇ ਕਿਸ ਵਾਸਤੇ ਕਿਸ ਹਮ ਕਿਦਾਂ ਦਾ ਹਮਾਰ ਕੀਤਾ ਵੀ ਹੈ ਗੰਡਾਸੇ ਮਾਰੇ ਸੀ ਕੀ ਮਾਰੇ ਸੀ ਨਹੀਂ ਗੰਡਾਸੇ ਵਗੈਰਾ ਨਹੀਂ ਮਾਰੇ ਕੋਈ ਇਹਨਾਂ ਦੇ ਕੋਈ ਟੋੜੇ ਮਾਰੇ ਉਹਨਾਂ ਦੇ ਕਲ ਕਹਿਣ ਦਾ ਤੇਰੇ ਸਰਕਲ ਉਹਦਾ ਮੁੰਡਾ ਵੀ ਕਿਤੇ ਜੋ ਸੰਦੀਪ ਹੈ ਉਹ ਵੀ ਕਿਤੇ ਰੇੜੀ ਚਲਾ ਰਿਹਾ ਸੀ ਉਹਨੂੰ ਵੀ ਕੁੱਟ ਮਾਰ ਕੀਤੀ ਗਈ ਹੈ ਇਹ ਮਾਮਲਾ ਲੈ ਕੇ ਦਾ ਬਿਆਨ ਦਰਜ ਕਰਕੇ ਬਾਅਦ ਚ ਜਦੋਂ ਕਾਰਵਾਈ ਕੀਤੀ ਜਾਵੇ ਕਿ ਮੈਸੇਜ ਜ਼ਰੂਰ ਆਇਆ ਰਜਿੰਦਰ ਹਸਪਤਾਲ ਤੋਂ ਦੂਸਰੀ ਧਿਰ ਵੀ ਦਾਖਲਾ ਹੈ ਉਹਨਾਂ ਦੇ ਕਿੰਨੇ ਪਾਡੀ ਦਾਖਲੇ ਜੀ ਇੱਕ ਬੰਦਾ ਦਾਖਲ ਹੋਣਾ ਉਹ ਤੁਜੀ ਤਾਂ ਦੇ ਵਾਂਗ ਵਿਚਾਰੀ ਪਈ ਜਾਂ ਤੋ ਲੇਟ ਹੀ ਰਾਤ ਨੂੰ ਕਦਮਾ ਦਰਜੀ ਕੀਤਾ ਰੇਡ ਕਰ ਰਹੇ ਆ ਪਰ ਜੇਕਰੋਂ ਸਾਰੇ ਭਜੇ ਪਏ ਹਾਂ